ਧੰਨਵਾਦ ਰਾਜਾ ਸਾਹਿਬ।
ਕਾਂਗਰਸ ਪਾਰਟੀ ਦੇ ਆਲਾ ਨੇਤਾਵਾਂ ਦੁਆਰਾ ਅੱਜ ਲਗਾਤਾਰ ਪੁਲਿਸ ਕਮਿਸ਼ਨਰ Amritsar ਦੇ ਗੁਰਪ੍ਰੀਤ ਸਿੰਘ ਭੁੱਲਰ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਕਾਂਗਰਸ ਦੇ ਆਲਾ ਨੇਤਾ ਜਿਹੜੇ, ਜਿਸ ਦੇ ਵਿੱਚ raja warring, ਪ੍ਰਤਾਪ ਸਿੰਘ ਬਾਜਵਾ ਦੇ ਨਾਲ Amritsar ਦੇ ਸਾਂਸਦ ਗੁਰਜੀਤ ਸਿੰਘ ਔਜਲਾ ਤੇ ਪੂਰਵ ਡਿਪਟੀ ਸੀਐਮ ਜਿਹੜੇ ਓਪੀ ਸੋਨੀ ਜ਼ਰੂਰ ਇਸ ਜਗ੍ਹਾ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਹੈ, ਕਿਉਂਕਿ ਜਿਹੜੇ ਪਿਛਲੇ ਦਿਨੀ ਨਗਰ ਨਿਗਮ ਦੇ ਚੋਣ ਹੋਏ ਸੀ, ਉਸ ਦੇ ਵਿੱਚ 41 ਜਿਹੜੇ ਪਾਰਸ਼ਦ ਕਾਂਗਰਸ ਦੇ ਜਿੱਤੇ ਸੀ ਅਤੇ 24 ਪਾਰਸ਼ਦ ਜਿਹੜੇ ਆਮ ਆਦਮੀ ਪਾਰਟੀ ਦੇ ਜਿੱਤੇ ਸੀ। ਸੋ ਅੱਜ ਮੇਅਰ ਦਾ ਜਿਹੜਾ ਚੋਣ ਕਰਨਾ ਸੀ, ਸੋ ਆਮ ਆਦਮੀ ਪਾਰਟੀ ਦੁਆਰਾ ਮੇਅਰ ਦੇ ਡਿਪਟੀ ਮੇਅਰ ਅਤੇ ਸੀਨੀਅਰ ਡਿਪਟੀ ਮੇਅਰ ਦੇ ਨਾਮ ਜ਼ਰੂਰ ਅਨਾਉਂਸ ਕੀਤਾ ਗਿਆ, ਜਿਸ ਤੋਂ ਬਾਅਦ ਕਾਂਗਰਸ ਪਾਰਟੀ ਦਾ ਇਲਜ਼ਾਮ ਹੈ ਕਿ ਉਹਨਾਂ ਦੁਆਰਾ ਧੋਖੇਬਾਜ਼ੀ ਨਾਲ ਆਪਣਾ ਮੇਅਰ ਬਣਾਇਆ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਅੱਜ ਸਾਰੀ ਰਾਤ ਕਾਂਗਰਸ ਦੇ ਆਲਾ ਨੇਤਾ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਘਰ ਦੇ ਬਾਹਰ ਪ੍ਰਦਰਸ਼ਨ ਕਰੇਗੇ ਤੇ ਇਲਜ਼ਾਮ ਵੀ ਪੁਲਿਸ ਕਮਿਸ਼ਨਰ ਤੇ ਲਗਾਏ ਗਏ ਹੈ।
ਇਹਨਾਂ ਦੀਆਂ ਪਲਟਨਾਂ ਤੇ ਕਰਦਾ ਅਪਮਾਨ ਕਰ ਗਿਆ, ਇਹ ਵੀ ਅਸੀਂ ਬਰਦਾਸ਼ਤ ਨਹੀਂ ਕਰਨਾ, ਇਹ ਵੀ ਅਸੀਂ ਲੜਾਈ ਲੜਨਾ। ਉਹ ਮੇਰੀ ਤੁਹਾਨੂੰ ਬੇਨਤੀ ਹੈ, ਆਪ ਮੇਰੀਆਂ ਮਾਵਾਂ ਭੈਣਾਂ ਵੇਖ ਲਓ, ਵਿਚਾਰੀਆਂ ਸਾਰੀਆਂ ਕੌਂਸਲਰ। ਮੈਨੂੰ ਕਿਹਾ ਬੀਬੀ ਨੇ ਅੱਜ, ਮੈਂ ਦੱਸਿਆ ਨਾ ਤੁਹਾਨੂੰ, ਮੈਂ ਕਿਹਾ ਬੀਬੀ ਕਿਵੇਂ ਆ ਮਾਤਾ, ਕਹਿੰਦੀ ਪੁੱਤ ਲੋਹੇ ਵਰਗੀ ਹੈ, ਲੋਹੇ ਵਰਗੀ। ਸੋ ਜੇ ਸਾਡੀਆਂ ਮਾਵਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਤਾਂ ਨੌਜਵਾਨ ਸਾਥੀਓ, ਤੁਸੀਂ ਸਾਰਿਆਂ ਨੇ ਕਾਇਮ ਰਹਿਣਾ, ਸੋ ਤਗੜੇ ਰਹੋ, ਇਸੇ ਤਰ੍ਹਾਂ ਬਰਕਰਾਰ ਰਹੋ ਔਰ ਕਿਸੇ ਨੂੰ ਵੀ ਅਪਮਾਨਜਨਕ ਨਾਰਾ ਲਾਉਣ ਦੀ ਲੋੜ ਨਹੀਂ ਹੈ। ਕਈ ਵਾਰੀ ਅਸੀਂ ਮਰਿਆਦਾ ਤੋਂ ਗਿਰ ਕੇ ਨਾਰਾ ਲਾ ਦਿੰਦੇ ਹਾਂ, ਪਰ ਅਜੇ ਟਾਈਮ ਰਾਤ ਨੂੰ ਇੱਥੇ ਰਹੇਗਾ ਤਾਂ ਰਾਤ ਨੂੰ ਦੇਊਂਗਾ, ਹੁਣੇ ਦੇ ਦਿਓ। ਸੋ ਮੇਰੀ ਬੇਨਤੀ ਹੈ, ਜੋ ਅੱਜ ਕਮਿਸ਼ਨਰ ਦਾ ਰੋਲ ਸੀਗਾ ਉਹ ਵਧੀਆ ਰੋਲ ਨਹੀਂ ਸੀਗਾ। ਸਾਨੂੰ ਇਹ ਹੱਥ ਮਾਰ ਮਾਰ ਕੇ ਪਿੱਛੇ ਕੀਤਾ,
ਧੱਕੇ ਮਾਰੇ ਗਏ,
ਪਿੱਛੇ ਕੀਤਾ। ਔਰ ਅਸੀਂ ਵਰਦੀ ਦੀ ਕਦਰ ਕਰਦੇ ਹਾਂ, ਅਦਰਵਾਈਜ਼ ਇਹ ਵਰਦੀ ਨਾ ਪਾਈ ਹੋਵੇ ਕਿਸੇ ਦੇ ਤਾਂ ਫਿਰ ਕੰਮ ਖਰਾਬ ਹੋ ਜਾਏ। ਅਸੀਂ ਸਾਰੇ ਲੋਕ ਜਿਹੜੇ ਪੋਲਿਟਿਕਸ ਕਰਦੇ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ, ਆ ਜਿੰਨੇ ਇੱਥੇ ਲੀਡਰ ਸਾਹਿਬਾਨ ਬੈਠੇ ਆ ਜਾਂ ਨੌਜਵਾਨ ਕੌਂਸਲਰ ਬੈਠੇ ਆ, ਕੌਂਸਲਰ ਸਾਨਾਮੀ ਸਾਡੀ ਜ਼ਿਆਦਾ ਹੈ ਕਰਦੇ ਆ, ਲੇਕਿਨ ਸਭ ਤੋਂ ਵੱਡਾ ਜਿਹੜਾ ਕੰਮ ਕਰਦੇ ਆ ਸਾਡੇ ਕੌਂਸਲਰ ਸਾਹਿਬਾਨ, ਸਾਡੇ ਐਮਐਲਏ ਸਾਹਿਬਾਨ, ਸਾਡੇ ਜਿਹੜੇ ਮਹੱਲਿਆਂ 'ਚ ਰਹਿੰਦੇ ਆ, ਹਰ 5 ਸਾਲਾਂ ਬਾਅਦ ਤੁਹਾਨੂੰ ਇਮਤਿਹਾਨ ਦੇਣਾ ਪੈਂਦਾ।
ਸੋ ਡਾਕਟਰ ਰਾਜਕੁਮਾਰ ਜਿਹੜੇ ਪੂਰਵ ਵਿਧਾਇਕ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇਸ ਜਗ੍ਹਾ ਤੇ ਲੋਕਾਂ ਨੂੰ ਸੰਬੋਧਿਤ ਕਰਦੇ ਜ਼ਰੂਰ ਨਜ਼ਰ ਆ ਰਹੇ ਆ। ਲਗਾਤਾਰ ਕਾਂਗਰਸ ਦੁਆਰਾ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਿਆ ਗਿਆ ਤੇ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਨੇ ਆਪਣੀ ਸੱਤਾ ਦੇ ਵਿੱਚ ਸਰਕਾਰ ਹੋਣ ਦਾ ਨਾਜਾਇਜ਼ ਫਾਇਦਾ ਜਿਹੜਾ ਚੁੱਕਿਆ ਹੈ, ਜਿਸ ਦੇ ਤਹਿਤ ਉਹਨਾਂ ਦੁਆਰਾ ਅੱਜ ਆਪਣੇ ਮੇਅਰ ਦਾ ਐਲਾਨ ਕੀਤਾ ਗਿਆ ਹੈ।
ਔਰ ਜਿਸ ਤਰੀਕੇ ਦੇ ਨਾਲ ਇਹ ਪ੍ਰਸ਼ਾਸਨ ਨੇ ਲੋਕਾਂ ਦਾ ਗਲਾ ਕੱਟਣ ਦੀ ਕੋਸ਼ਿਸ਼ ਕੀਤੀ, ਲੋਕਾਂ ਦਾ ਗਲਾ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਤਰੀਕੇ ਦੇ ਨਾਲ ਇਹ ਪ੍ਰਸ਼ਾਸਨ ਨੇ, ਇਹ ਸਰਕਾਰ ਦੇ ਮਿਲੀ ਭੁਗਤ ਕਰਕੇ ਇਹ ਜਿੱਤੇ ਹੋਏ ਜਿਹੜੇ ਸਾਡੇ ਕੌਂਸਲਰ ਸੀ, ਜਿਹੜੇ ਸਾਡਾ ਜਿੱਤੇ ਹੋਇਆ ਮੇਅਰ ਸੀ, ਸਾਡਾ ਸੀਨੀਅਰ ਡਿਪਟੀ ਮੇਅਰ, ਸਾਡਾ ਡਿਪਟੀ ਮੇਅਰ, ਸਾਡੇ ਕੋਲ ਪੂਰਾ ਬਹੁਮਤ ਹੋਣ ਦੇ ਬਾਵਜੂਦ ਇਹਨਾਂ ਨੇ ਅੱਜ ਪੰਜਾਬ ਦੇ ਵਿੱਚ ਇਹ ਸੁਨੇਹਾ ਦੇਤਾ ਕਿ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਅਸੀਂ ਲੋਕਤੰਤਰ ਨੂੰ ਨਹੀਂ ਮੰਨਦੇ।
ਸੋ ਹਾਲਾਂਕਿ ਮੇਅਰ ਜਿਹੜਾ ਕਾਂਗਰਸ ਦਾ ਬਣਨਾ ਚਾਹੀਦਾ ਸੀ, ਸੋ ਵਿਕਾਸ ਸੋਨੀ ਦਾ ਨਾਮ ਵੀ ਉਹਨਾਂ ਦੁਆਰਾ ਅੱਜ ਅਨਾਉਂਸ ਕੀਤਾ ਜਾਣਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੁਆਰਾ ਸੱਤਾ ਦੇ ਵਿੱਚ ਆਪਣੀ ਸਰਕਾਰ ਹੋਣ ਦਾ ਨਾਜਾਇਜ਼ ਫਾਇਦਾ ਚੁੱਕਦੇ ਹੋਏ ਆਪਣੇ ਮੇਅਰ ਦਾ ਐਲਾਨ ਕੀਤਾ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਕੱਲ ਦਾ ਜਿਹੜਾ ਐਲਾਨ ਵੀ ਕੀਤਾ ਗਿਆ ਕਿ ਕੱਲ ਭੰਡਾਰੀ ਪੁਲ ਤੇ ਕਾਂਗਰਸ ਦੇ ਆਲਾ ਨੇਤਾ ਧਰਨਾ ਲਗਾਉਣਗੇ। ਸੋ ਅੱਜ ਸਾਰੀ ਰਾਤ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਘਰ ਦੇ ਬਾਹਰ ਧਰਨਾ ਲਗਾ ਕੇ ਇਨਸਾਫ ਦੀ ਮੰਗ ਜਿਹੜੀ ਜ਼ਰੂਰ ਕੀਤੀ ਜਾ ਰਹੀ ਹੈ ਤੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ ਗੁਰਪ੍ਰੀਤ ਸਿੰਘ ਭੁੱਲਰ ਨੇ ਆਪਣੀ ਅਹੁਦੇ ਦਾ ਵੀ ਨਾਜਾਇਜ਼ ਫਾਇਦਾ ਚੁੱਕਿਆ।
ਔਰ ਲੋਕਤੰਤਰ ਦੀ ਜਿਹੜੀ ਹੱਤਿਆ ਹੋਈ ਹੈ, ਅੱਜ ਇੱਕ ਇੱਕ ਵਰਕਰ Amritsar ਸ਼ਹਿਰ ਦਾ ਇਹ ਸੜਕਾਂ ਦੇ ਉੱਤੇ ਉਤਰੇਗਾ। ਪ੍ਰਧਾਨ ਜੀ ਆਦੇਸ਼ ਕਰਨਗੇ ਕਿ ਅਗਰ ਸਾਰੀ ਰਾਤ ਇਸ ਜਗ੍ਹਾ ਦੇ ਉੱਪਰ ਪਹਿਰਾ ਦੇਣਾ, ਧਰਨਾ ਦੇਣਾ, ਅਸੀਂ ਪੂਰੀ ਰਾਤ ਇੱਥੇ ਖੜੇ ਰਹਾਂਗੇ, ਤੁਹਾਡੇ ਵਾਸਤੇ ਲੜਾਂਗੇ।
ਸੋ ਤਸਵੀਰਾਂ ਤੁਸੀਂ ਪੁਲਿਸ ਕਮਿਸ਼ਨਰ ਦੇ ਘਰ ਦੇ ਬਾਹਰ ਦੀ ਦੇਖ ਰਹੇ ਹੋ, ਜਿੱਥੇ ਕਾਂਗਰਸ ਦੇ ਆਲਾ ਨੇਤਾ ਜ਼ਰੂਰ ਧਰਨਾ ਲਗਾ ਕੇ ਇਨਸਾਫ ਦੀ ਮੰਗ ਕਰਦੇ ਜ਼ਰੂਰ ਨਜ਼ਰ ਆ ਰਿਹਾ ਤੇ ਜ਼ਰੂਰ ਇਹ ਕਿਹਾ ਜਾ ਰਿਹਾ ਕਿ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲੇਗਾ, ਉਹ ਆਪਣੀ ਲਗਾਤਾਰ ਜੰਗ ਜਿਹੜੀ ਜਾਰੀ ਰੱਖਣਗੇ ਤੇ ਨਾਲ ਹੀ ਅਗਰ ਉਹਨਾਂ ਨੂੰ ਹਾਈ ਕੋਰਟ ਦਾ ਰੁਖ ਕਰਨਾ ਪਿਆ ਤੇ ਉਹ ਹਾਈ ਕੋਰਟ ਜਾ ਕੇ ਵੀ ਆਪਣਾ ਇਨਸਾਫ ਲੈ ਕੇ ਰਹਿਣਗੇ।
ਔਰ ਅਸੀਂ ਸਾਰਿਆਂ ਦਾ ਤੁਹਾਡਾ ਖਾਸ ਕਰਕੇ ਕੌਂਸਲਰਾਂ ਦਾ ਧੰਨਵਾਦ ਕਰਦੇ ਹਾਂ। ਉਹ ਤੁਹਾਡੇ ਅੱਗੇ ਸਿਰ ਝੁਕਦਾ ਹੈ ਕਿ ਕਿੰਨੇ ਤੁਹਾਨੂੰ ਲਾਲਚ ਦਿੱਤੇ ਗਏ, ਕਿੰਨੇ ਦਬਾਅ ਪਾਏ ਗਏ, ਕਿੰਨਾ ਪ੍ਰੈਸ਼ਰ ਆਇਆ, ਤੁਸੀਂ ਇਹਨਾਂ ਦੇ ਅੱਗੇ ਡਰੇ ਨਹੀਂ।
ਅਮਿਤ ਸ਼ਰਮਾ, Punjab Tak.